ਬੀਤੀ ਦੇਰ ਰਾਤ ਗੁਰਦਾਸਪੁਰ ਦੇ ਵਿੱਚ ਯੂਥ ਕਾਂਗਰਸ ਦੇ ਹਲਕਾ ਪ੍ਰਧਾਨ ਨਕুল ਮਹਾਜਨ ਦੇ ਕਰ ਕਿਸੇਨ ਪਛਾਤੇ ਵਿਅਕਤੀ ਨੇ ਗੋਲੀਆਂ ਚਲਾਈਆਂ ਤੇ ਦੱਸਦੇ ਇਹ ਕਰਦੇ ਗੇਟ ਤੇ ਛੱਤ ਵਿੱਚ ਗੋਲੀਆਂ ਜੜੀਆਂ ਨੇ ਉਹ ਲਗੀਆਂ ਨੇ ਤੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਕਰ ਰਹੇ ਨੇ ਮਾਮਲੇ ਦੀ ਜਾਂਚ ਪੜਤਾਲ ਤੇ ਮੁਹੱਲੇ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਰੇਬਾਜ਼ੀ ਕੀਤੀ ਮੌਕੇ ਤੇ ਪਹੁੰਚੇ ਨਗਰ ਕੌਂਸਲ ਦੇ ਪ੍ਰਧਾਨ ਬਲਜੀਤ ਪਾੜਾ ਨੇ ਕਿਹਾ ਹੈ ਕਿ ਕਾਂਗਰਸੀ ਐਮਸੀ ਸੁਨੀਤਾ ਰਾਣੀ ਦੇ ਬੇਟੇ ਨਕੁਲ ਮਹਾਜਨ ਜੋ ਕਿ ਯੂਥ ਕਾਂਗਰਸ ਦੇ ਹਲਕਾ ਪ੍ਰਧਾਨ ਨੇ ਉਹਨਾਂ ਨੂੰ ਵਿਦੇਸ਼ੀ ਨੰਬਰ ਤੋਂ ਕਈ ਵਾਰ ਜਾਨੋ ਮਾਰਨ ਦੀ ਧਮਕੀਆਂ ਵੀ ਆ ਚੁੱਕੀਆਂ ਨੇ ਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਆਓ ਸੁਣ ਲੈਂਦੇ ਹਾਂ ਨਕੁਲ ਮਹਾਜਨ ਜੋ ਕਿ ਯੂਥ ਪ੍ਰਧਾਨ ਨੇ ਹਲਕਾ ਗੁਰਦਾਸਪੁਰ ਦੇ ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਬਲਜੀਤ ਸਿੰਘ ਜੋ ਕਿ ਪ੍ਰਧਾਨ ਨਗਰ ਕੌਂਸਲ ਨੇ ਉਹਨਾਂ ਨੇ ਕੀ ਕਿਹਾ ਇਸ ਮਾਮਲੇ ਤੇ ਇਹ ਵਾਰਦਾਤ ਭਾਜੀ ਕੋਈ ਤਕਰੀਬਨ 10:30 ਤੋਂ 11:30 ਦੇ ਵਿੱਚ ਦੀ ਗੱਲ ਹੈ ਤੇ ਵੀਡੀਓ ਚ ਦੋ ਜਾਨੇ ਨੇ ਜਿਹੜੇ ਐਕਟਿਵ ਅਧਿਹਾਏ ਨੇ ਤੇ ਆਗੇ ਚਾਰੀਆਂ ਪੰਜ ਉਹਨਾਂ ਨੇ ਫਾਇਰ ਕੀਤੇ ਨੇ ਅਸੀਂ ਅੰਦਰ ਸੀ ਲੇਟੇ ਹੋਏ ਸਾਨੂੰ ਲੱਗਾ ਇੱਕ ਲੱਗੇ ਫੰਕਸ਼ਨ ਹੋਈ ਚਾਹੀ ਕੋਈ ਪਟਾਕੇ ਵਗੈਰਾ ਨਾਲ ਚਲਾ ਰਿਹਾ ਹੋਵੇ ਬਾਹਰ ਆ ਕੇ ਦੇਖਿਆ ਸਾਨੂੰ ਕੁਝ ਪਤਾ ਨਹੀਂ ਲੱਗਾ ਤੇ ਹੁਣ ਸਵੇਰੇ ਮੈਂ ਦੇਖਿਆ ਰਾਤ ਨੂੰ ਇੱਕ ਬਾਹਰ ਦੇ ਨੰਬਰ ਤੋਂ ਕਾਲ ਆਈ ਹੋਈ ਸੀ 2:08 ਤੇ 2:07 ਤੇ ਮੈਸੇਜ ਵੀ ਆਇਆ ਸੀ ਸਿੰਪਲ ਐਚ ਲਿਖਿਆ ਮੈਂ ਉਹ ਵੀ ਇਗਨੋਰ ਕੀਤਾ ਸਵੇਰੇ ਜਦੋਂ ਸਵਾਈ ਵਾਲਾ ਲੜਕਾ ਆਇਆ ਉਹਨੇ ਆ ਕੇ ਦੇਖਿਆ ਗਿਆ ਤੀਜਾ ਫਿਰ ਮੈਂ ਧਿਆਨ ਨਾਲ ਦੇਖਿਆ ਅੰਦਰ ਗੇਟ ਤੇ ਵੀ ਲੱਗੀ ਹੋਈ ਤੇ ਸਾਹਮਣੇ ਕੰਦਾ ਦੀ ਵੀ ਫਾਇਰ ਵੱਜੀ ਹੋਈ ਸੀ ਕਿਨੇ ਭਾਵੇਂ ਇਹ ਉਹਨਾਂ ਯੂਨੀਵਰਸਿਟੀਸ਼ੇ ਪੁੱਛੂ ਕਰੂਗੀ ਤਾਂ ਪਤਾ ਲੱਗੂ ਇਨਵੈਸਟ ਕਰਨਾ ਯਾਰ ਇਹ 10:30 ਤੋਂ ਪੌਣੇ 11 ਵਜੇ ਦੀ ਫਰੀਦ ਦੇ ਵਿੱਚ ਆ ਗਈ ਸੀ ਸਵੇਰੇ ਮੈਨੂੰ 7:00 ਵਜੇ ਪਤਾ ਲੱਗਾ ਉਹ ਬਿਲਕੁਲ ਜੀ ਕੀ ਕਾਰਨ ਮੰਨਦੇ ਹੋ ਜੋ ਇਹ ਤੁਹਾਡੇ ਤੇ ਇਹ ਬਾਪੂ ਹੋਣੀਆਂ ਦੀ ਜਿਹੜੇ ਤੇ ਲੇਓ ਤੇ ਆ ਖੋਲ ਰਿਹਾ ਇੱਧਰ ਤੇ ਆ ਅੰਦਰ ਵੀ ਤੇ ਆ ਬਾਹਰ ਵੀ ਤੇ ਆ ਕੀ ਲੱਗਦੇ ਹੋ ਕਿ ਉਹ ਅਟੈਕ ਕਰਨ ਮੰਨ ਲਓ ਖਤਮ ਕਰਨ ਆਏ ਸੀ ਜਾਂ ਅਟਾਕ ਕਿੰਨੇ ਗੋਲੀ ਚਲਾਨੀ ਉਹਨਾਂ ਅਟੈਕ ਕਰਨ ਨਹੀਂ ਆਣਾ ਭਾਈ ਜੀ ਚਾਰ ਤਿੰਨ ਤੀਜੀ ਤੋਂ ਚੌਥੀ ਵਾਰ ਦਾ ਚਾਂਸ ਹੈਗਾ ਪਹਿਲਾਂ ਵੀ ਕਾਫੀ ਕੰਪਲੇਂਟ ਕੀਤੀ ਹੋਈਆਂ ਪਤਾ ਲੱਗ ਬਗ ਪਤਾ ਵੀ ਹੈ ਕਿ ਕੌਣ ਕਰ ਰਿਹਾ ਕੌਣ ਨਹੀਂ ਤੇ ਐਸਐਸਪੀ ਸਾਹਿਬ ਦੀ ਪੀਚ ਹੋਈ ਸੀ ਇੱਕ ਮੇਰੀ ਦੁਕਾਨ ਤੇ ਵੀ ਆਇਆ ਸੀ ਵੀਡੀਓ ਵੀ ਮੇਰੇ ਕੋਲ ਪਈ ਐ ਇਸ ਟਾਈਮ ਉਹ ਵੀ ਆਪਾਂ ਦਿੱਤੀ ਸੀ ਵੀਡੀਓ ਐਸਐਚਓ ਸਾਹਿਬ ਨੂੰ ਤੇ ਬਟ ਉਹਨਾਂ ਦੇ ਪਹਿਲਾਂ ਮੁੰਡਾ ਉਹਦੇ ਚ ਹੀ ਰਸ ਚ ਰਿਹਾ ਰੈਸਟ ਵੀ ਕੀਤਾ ਸੀ ਇਹਨਾਂ ਨੇ ਕਿਸੇ ਕੇਸ ਦੇ ਵਿੱਚ ਉਦੋਂ ਇੱਕ ਨਿਊਜ਼ ਤੇ ਦਿੱਤਾ ਸੀ ਪੁਲਿਸ ਵੱਲੋਂ ਕਿ 15-16 ਕੇਸਾਂ 'ਚ ਮੁੰਡਾ ਵਾਂਟਿਡ ਹੈਗਾ ਤੇ ਉਹੀ ਮੁੰਡਾ ਬਾਅਦ 'ਚੋਂ ਪਤਾ ਲੱਗਾ ਕਿ 2 ਮਹੀਨੇ ਬਾਅਦ ਬਾਹਰ ਚਲਾ ਗਿਆ ਫਿਰ ਪੁਲਿਸ ਦੀ ਮਿਲੀ ਭਗਤ ਨੇ ਬਾਹਰ ਗਿਆ ਕੋਈ ਨਹੀਂ ਪਹੁੰਚਿਆ ਸਾਢੇ ਡੇਢ ਘੰਟਾ ਹੋ ਗਿਆ ਕੱਲ੍ਹ ਕੀਤੇ ਕੋਈ ਨਹੀਂ ਪਹੁੰ ਕਟਨਾ ਹੋਏ ਨੂੰ ਕਿੰਨਾ ਵਕਤ ਦਾ ਫਰਦ ਨਹੀਂ ਜਿਆ ਕਿ ਲਾਲੂ 10 10.5 ਪੂਰੇ ਬਰਾ ਘੰਟੇ ਹੋ ਜਾਣੇ ਸਰਕਾਰ ਹੈ ਹੀ ਫੇਲ ਇਹ ਕਿੱਡੇ ਵੱਡੇ ਵੱਡੇ ਛੋਟੇ ਦਾ ਮਤਲਬ ਕੋਈ ਹੈ ਹੀ ਫੇਲ ਇਹ ਰਹਾ ਇਸ ਵਾਰ ਤੁਹਾਨੂੰ ਪਤਾ ਹੀ ਹੈ ਕਿ ਕੀ ਹੋ ਰਿਹਾ ਸ਼ਕੂਮਾ ਲੈ ਕੇ ਸ਼ਾਰਾਂ ਜੀ ਕੀ ਹੋ ਰਿਹਾ ਸ਼ਰਮ ਕੋ ਨਹੀਂ ਤਾਂ ਰਾਸਤੇ ਹੈ ਨਹੀਂ ਕੋਈ ਮੰਗ ਕੇ ਦੇ ਕੋ ਕਰੀਏ ਕੇ ਦੇ ਕੋ ਕਰੀਏ ਅੱਗੇ ਇੱਕ ਸਕਿਉਰਟੀ ਸਕਿਉਰਟੀ ਕਰ ਜਿਹੜੇ ਜਿਹੜੇ ਲੀਡਰ ਬਣੇ ਉਹਨਾਂ ਨਾਲ ਉਹਨਾਂ ਕੋਈ ਵੈਸੇ ਕੋਈ ਗੱਲ ਨਹੀਂ ਤੇ ਮੰਗ ਕਰੀਏ ਕੇ ਦੇ ਕੋ ਆਮ ਬੰਦੇ ਨਾਲ ਭਜੀ ਕਿਦਾਂ ਨਾਲ ਕੀ ਨਹੀਂ ਹੋ ਰਿਹਾ ਹੋ ਜਦੋਂ ਨਵੀਂ ਨਵੀਂ ਸਰਕਾਰ 11 ਮਾਰਚ ਨੂੰ ਬਣੀ ਸੀ 15 ਮਾਰਚ ਤੋਂ ਸ਼ਾਇਦ ਦੋ ਦੁਕਾਨਾਂ ਟੁੱਟੀਆਂ ਕਿਹ ਬਣ ਗਿਆ ਉਹਨਾਂ ਦੇ ਤੱਕ ਉਹ ਸਾਰੇ ਮੁੰਡੇ ਬਾਹਰ ਨੇ ਜਿਨ੍ਹਾਂ ਨੇ ਕੀਤਾ ਸਾਰੇ ਮੁੰਡੇ ਬਾਹਰ ਨੇ ਕੋਈ ਵੀ ਇੱਥੇ ਜਿਹੜੇ ਜਿਹੜੇ ਕੇਸ ਜਿਨੂੰ ਵੋਲ ਸਾਰੇ ਬਾਹਰ ਨੇ ਕੋਈ ਵੀ ਲੋਕਲ ਨਹੀਂ ਹੈਗਾ ਤੇ ਨਕਲੂ ਮਾਜਨ ਜੋ ਸਾਡੇ ਪਰਿਵਾਰਿਕ ਮੈਂਬਰ ਨੇ ਤੇ ਯੂਥ ਕਾਂਗਰਸ ਦੇ ਮੇਰੇ ਦੂਜੀ ਵਾਰ ਦੇ ਹਲਕਾ ਪ੍ਰਧਾਨ ਨੇ ਮਦਰ ਇਹਨਾਂ ਦੇ ਦੋ ਵਾਰ ਦੇ ਕੌਂਸਲਰ ਨੇ ਇਥੋਂ ਸੋ ਰਾਤ ਨੂੰ ਕੁਝ ਕਰੀਬ 10 10:30 ਵਜੇ ਦੇ ਕਰੀਬ ਜਿਹੜੇ ਆ ਕੁਝ ਨੌਜਵਾਨ ਆਉਂਦੇ ਨੇ ਐਕਟੀਵਾ ਤੇ ਸੀਸੀਟੀਵੀ ਅਸੀਂ ਹੁਣ ਫਰੋਦੀ ਆ ਕੁਝ ਦੋ ਨੌਜਵਾਨ ਆਏ ਨੇ ਜਿਹੜੇ ਉਹ ਇੱਥੇ ਫਾਇਰ ਕਰਕੇ ਅੰਨੇ ਵਾ ਫਾਇਰ ਕੀਤੇ ਨੇ ਦੋ ਖੋਲ ਜਿੰਦਾ ਜਦੋਂ ਕਰਦੇ ਸੀ ਪਿਸਟਲ ਤੋਂ ਦੋ ਖੋਲ ਜਿੰਦੇ ਨੇ ਜਿੰਦਾ ਕਾਰਕੁਸ ਦੇ ਤਿੰਨ ਖੋਲੋ ਪਏ ਨੇ ਜਿਹੜੇ ਖਾਲੀ ਖੋਲ ਨੇ ਸੋ ਉਸ ਤੋਂ ਬਾਅਦ ਆ ਜਿਹੜੇ ਖੋਲ ਚੱਲੇ ਨੇ ਦਰਵਾਜ਼ੇ ਦੇ ਵਿੱਚ ਵੀ ਦੇਖ ਸਕਦੇ ਹੋ ਇੱਥੇ ਗੋਲੀਆਂ ਚੱਲੀਆਂ ਉਹ ਘਰ ਅੰਦਰ ਅੰਦਰ ਤੱਕ ਚੱਲੀਆਂ ਕਿੰਨੇ ਬਾਰ ਦਿੱਤੇ ਫਾਇਰ 2-3 ਖੋਲਤੇ ਆ ਪਏ ਨੇ ਤੇ ਬਾਕੀ 2 ਇਹ ਪਏ ਨੇ ਸੋ ਕੈਨ ਤੋਂ ਭਾਵੇਂ ਆ ਕਿ ਪਹਿਲਾਂ ਵੀ ਨਕੁਲ ਮਾਜਨ ਨੂੰ ਥ੍ਰੈਟ ਜਿਹੜੇ ਕੁਝ ਨੌਜਵਾਨ ਜਿਹੜੇ ਕਰਦੇ ਨੇ ਉਹ ਆਲਰੇਡੀ ਪੁਲਿਸ ਦੇ ਧਿਆਨ ਵਿੱਚ ਲਿਆਂਦਾ ਹੋਇਆ ਕਿਉਂਕਿ ਪਹਿਲਾਂ ਵੀ ਉਹਨਾਂ ਨੇ ਮੈਨੂੰ ਵੀ ਥ੍ਰੈਟ ਪ੍ਰੋਫੈਕਸ਼ਨ ਦਾ ਸਿਕਿਉਰਟੀ ਦਿੱਤੀ ਹੋਈ ਹੈ ਨੂੰ ਦਿੱਤੀ ਹੋਈ ਹੈ ਪਹਿਲਾਂ ਵੀ ਉਹਨਾਂ ਨੇ ਸੱਜੇ ਖਾਬਿਓ ਅੱਜ ਤੱਕ ਕੋਈ ਸਾਲ ਤੋਂ ਹੀ ਮੈਸੇਜ ਲਾਉਂਦੇ ਆ ਦੇਖਣਾ ਦੇਖਣਾ ਚਲੋ ਜਦੋਂ ਦੇਖਣਾ ਵਾ ਉਹ ਗੁਰਮਾਰਾਜ ਦੇ ਹੱਥ ਆ ਜਦੋਂ ਦੇਖਣਾ ਵਾ ਜਿੰਨੇ ਦੇਖਣਾ ਦੇਖ ਲੈ ਬਟ ਮੈਂ ਕਹਿਣ ਦੀ ਗੱਲ ਇਹ ਆ ਕਿ ਸਵੇਰੇ 8 ਵਜੇ ਡੀਐਸਪੀ ਸਿਟੀ ਦੇ ਐਸਐਸਓ ਸਿਟੀ ਨੂੰ ਕਾਲ ਕੀਤੀ ਆ ਇੰਨਾ ਕੁ ਲੰਬਾ ਜਾਂਦੇ ਘਰ ਰਾਦੀਆਂ ਐਸਐਸਓ ਸਾਹਿਬ ਡੀਐਸਪੀ ਸਾਹਿਬ ਗੋਲੀਆਂ ਚੱਲ ਗਈਆਂ ਪਰ ਬੜੀ ਸ਼ਰਮ ਵਾਲੀ ਗੱਲ ਆ ਕਿ ਟਾਈਮ ਹੋ ਗਿਆ ਹੁਣ ਸਾਵਨਾ ਹੋ ਗਿਆ ਅਜੇ ਤੱਕ 2 ਮਿੰਟ ਦਾ ਰਸਤਾ ਪੁਲਿਸ ਸਟੇਸ਼ਨ ਦਾ ਮੇਰਾ ਨਹੀਂ ਖਿਆਲ ਕੋਈ ਵੀ ਮੁਲਾਜ਼ਮ ਨੇ ਇੱਥੇ ਆਉਣਾ ਜ਼ਰੂਰੀ ਸਮਝਿਆ ਹੋਏ ਕਿਉਂਕਿ ਉਹਨਾਂ ਨੂੰ ਤੇ ਆ ਜਾ ਕੇ ਇੱਥੋਂ ਦੇ ਖੌਫੀ ਲੀਡਰਾਂ ਦੀ ਚਾਪਲੂਸੀ ਕਰਨ ਦੀ ਗੱਲ ਹੈ ਕੋਈ ਇਹਨਾਂ ਨੂੰ ਕਿਸੇ ਲੋਕਾਂ ਦੇ ਨਾਲ ਕੋਈ ਹਮਦਰਦੀ ਨਹੀਂ ਅਜੇ ਤੱਕ ਕੋਈ ਮੁਲਾਜ਼ਮ ਨਹੀਂ ਪਹੁੰਚਿਆ ਹੁਣ ਐਸਐਸਪੀ ਮਲੇ ਸਾਬ ਨੂੰ ਕਾਲ ਕੀਤੀ ਹੋ ਚੰਡੀਗੜ੍ਹ ਹੁਣ ਐਸਐਸਪੀ ਸਾਹਿਬ ਨੂੰ ਵੀਡੀਓ ਭੇਜੀ ਹੈ ਉਹ ਵੀ ਸੀ ਚ ਬੈਠੇ ਨੇ ਤੇ ਉਹ ਕਹਿੰਦੇ ਮੈਂ ਹੁਣੇ ਬੈਕ ਕਾਲ ਕਰਦਾ ਹਾਂ ਸਿੱਤੀਆ ਬੜੀ ਸ਼ਰਮ ਦੀ ਗੱਲ ਹੈ ਕਿ ਅਜੇ ਤੱਕ 2 ਮਿੰਟ ਦਾ ਰਸਤਾ ਪੁਲਿਸ ਸਟੇਸ਼ਨ ਦਾ ਅਜੇ ਤੱਕ ਕੋਈ ਵੀ ਮੌਜੂਦ ਤੁਹਾਡੇ ਸਾਹਮਣੇ ਤੁਸੀਂ ਪਹੁੰਚ ਗਏ ਮੇਰੇ ਖਾਲ ਵਕ ਵਕ ਪਿੰਡਾਂ ਤੋਂ ਆਏ ਹਨ ਸਿਰ ਸੂਝਣਾ ਮਿਲੇ ਹੀ ਕਰੀਬ ਕੋਈ 7:30 ਵਜੇ ਕਰੀਬ ਕਿੰਨਾ ਕੁ ਲੰਬਾ ਜਨਜੀ ਨੇ ਆਪਣੇ ਕਾਰਸ ਦੇ ਅਹੁਦੇਦਾਰ ਨੇ ਤੇ ਉਹਨਾਂ ਦੇ ਮਾਦਾ ਐਮਸੀ ਨੇ ਉਹਨਾਂ ਦੇ ਮਹਲਾਇ ਤੇ ਪਿੰਡ ਬਪਾਲ ਨਗਰ ਬਰਾਮਪਰ ਰੋਡ 'ਤੇ ਉੱਥੇ ਗੋਲੀ ਚੱਲੀ ਆ ਉਹ ਜਦੋਂ ਮੈਂ ਇਹ ਮੌਕੇ ਤੇ ਪਹੁੰਚਿਆ ਮੌਕਾ ਵੇਖਿਆ ਵਾ ਤੇ ਜੋ ਵੀ ਗੋਲੀਆਂ ਨਿਸ਼ਾਨ ਵਗੈਰਾ ਨੇ ਉਹ ਆਪਣੇ ਮੋਬਾਈਲ ਫੋਨਾਂ ਹੀ ਕੈਪਚਰ ਕੀਤੇ ਤੇ ਦੋ ਰੌਂਦ ਜੰਦਾ ਨੇ ਤੇ ਇੱਕ ਤੇ ਤਿੰਨ ਰੌਂ ਜਿਹੜੇ ਚੱਲੇ ਹੋਏ ਨੇ ਉਹਦੇ ਅੱਗੇ ਦੋ ਜਿਹੜੇ ਸੱਤ ਨੂੰ ਬੁਲਟ ਲੱਗੇ ਆ ਦੋ ਬੁਲਟ ਵੀ ਕਬਜ਼ੇ ਲੈਏ ਅਗਲੇ ਤੇ ਬਾਕੀ ਸਿਨિયਰ ਅਫਸਰ ਧਿਆਨ ਵਿੱਚ ਲਾ ਦਿੱਤਾ ਗਿਆ ਜੋ ਸੀਸੀਟੀਵੀ ਜਿਹੜਾ ਚੈੱਕ ਕਰਕੇ ਜੋ ਵੀ ਡੰਪ ਵਗੈਰਾ ਖਾ ਉਹ ਜਿਹੜਾ ਵੀ ਰਾਤ ਇੱਧਰ ਹੋਈ ਚੱਕੀ ਗਈ ਆ ਜਿਹੜੇ ਗੋੜੀਆਂ ਚਾਂਦੇ ਸੀਸੀਟੀਵੀ ਫੁਟੇਜ ਵੀ ਦੇਖੀਗੇ ਹੋਰ ਉਹਨੂੰ ਡਗਾਈ ਨਾ ਵਾਚ ਕੇ ਤੇ ਫਰੈਂਸਿਕ ਲੈਬ ਦੀ ਮਦਦ ਨਾਲ ਜੋ ਵੀ ਜਬਾਨੀ ਕਾਰਵਾਈ ਆਪਾਂ ਕਰਾਂਗੇ ਕਰਵਲੇ ਦਾ ਰੋਸ਼ਨੀ ਜਿਹੜੀ ਪੂਰਤੂ ਕਾ ਕਿਤੇ ਇਹ ਤੁਝਲੇ ਦੇ ਪਰ ਕਾਫੀ ਲੇਟ ਪਹੁੰਚੀ ਕਿ ਮੈਂ ਇਹ ਤੇ ਨਾ ਤੇ ਸੀਸੀਟੀਵੀ ਫੁਟੇਜ ਵਿੱਚ ਹੀ ਜਾਵੇ 10 ਜੀ 40 ਮਿੰਟ ਦੀ ਇਹ ਫੁਟੇਜ ਹੈ ਸੀਸੀਟੀਵੀ ਫੁਟੇਜ ਜਉਂਦੀ ਆ ਸਵੇਰੇ ਸਵਾ 8 8 ਵਜੇ ਦੇ ਕਰੀਬ ਆਨੂੰ ਪਤਾ ਲੱਗਣਾ ਮੈਂ ਤੁਰੰਤ ਆ ਗਏ ਹਾਂ ਥੋੜੇ ਜਿਹਾ ਮਹੱਲੇ ਦੇ ਵਿੱਚ ਘਾਰ ਕਰਕੇ ਸ਼ਹਿਰ ਦੇ ਵਿੱਚ ਘਾਰ ਕਰਕੇ ਗਲੀਆਂ ਛੋਟੀਆਂ ਨੇ ਤੇ ਪੈਦਾ ਹੋਣਾ ਪੈਂਦਾ ਗੱਡੀ ਬਾਹਰ ਖੜੀ ਕਰਨੇ ਰੋਡ ਤੇ ਕਰਕੇ ਤੇ ਫਿਰ 15 20 ਮਿੰਟ ਇਹ ਲੱਗ ਜਾਂਦੇ ਔਰ ਫਿਰ ਲੇਟ ਨਹੀਂ